ਲੈ ਵੀ ਆੜੀਓ, ਮੈਂ ਥਾਰਾ ਆਪਣਾ ਸਤੀਸ਼ ਵਿਦਰੋਹੀ। ਔਰ ਤੁਹਾਨੂੰ ਸਭ ਨੂੰ ਪਤਾ ਵੀ ਪੂਰੇ ਪੰਜਾਬ ਮਾ ਸਰਪੰਚੀ ਕੀ ਵੋਟਾਂ ਕਾ ਪੂਰਾ ਘਸਮਾਨ ਪਿਆ ਹੋਇਆ। ਤੇ ਇਸ ਮਾ ਆਪਾਂ ਕਈ ਵਾਰ ਲੀਡਰਾਂ ਕਾ ਕਸੂਰ ਕੱਢੀ ਜਾਂਦੇ ਆਂ, ਪਰ ਆਪਣਾ ਜਨਤਾ ਕਾ ਵੀ ਕਸੂਰ ਹੋਆ। ਜੋ ਕਿਸ ਤਰ੍ਹਾਂ ਕਾ ਕਸੂਰ ਆ, ਲੈ ਇੱਕ ਪੁਆਧੀ ਕਵਿਤਾ ਕੇ ਗੈਲ ਮੈਂ ਤੁਹਾਨੂੰ ਸਮਝਾ ਰਿਹਾ। ਕਹਾ ਵੀ ਸੱਚੇ ਬੰਦੇ ਨੂੰ ਕੋਈ ਮੂੰਹ ਨਹੀਂ ਲਾਂਦਾ, ਉਹ ਦੱਸੋ ਕਿਤਰਾਂ ਵੋਟਾਂ ਮਾ ਖੜ ਜੇਗਾ। ਪੜ੍ਹੇ ਲਿਖੇ ਨੂੰ ਕੋਈ ਵੋਟ ਨਹੀਂ ਪਾਂਦਾ, ਪੱਕਾ ਉਹ ਵੀ ਹਰ ਜੇਗਾ। ਕਹਾ ਨਾ ਉਸ ਪਾ ਕੋਈ ਕੇਸ ਛੱਬੀ ਕਾ, ਨਾ ਕੋਈ ਦਾਵਾ ਸ਼ਾਮਲਾਟ ਦੱਬੀ ਕਾ। ਸਮਾਜਿਕ ਸੇ ਸਾਰੇ ਕੰਮ ਕਰੇ ਆ, ਕਿਤਰਾਂ ਥਾਣੇ ਕਚਹਿਰੀ ਮਾ ਖੜ ਜੇਗਾ। ਸੱਚੇ ਬੰਦੇ ਨੂੰ ਕੋਈ ਵੋਟ ਨਹੀਂ ਪਾਂਦਾ, ਦੱਸੋ ਕਿਤਰਾਂ ਵੋਟਾਂ ਮਾ ਖੜ ਜੇਗਾ। ਮੰਨਾ ਦਿਲ ਤੋਂ ਉਸਕਾ ਚਾਹੇ ਕਾਲਾ, ਪਰ ਕੰਮ ਕਰਿਆ ਨਹੀਂ ਕੋਈ ਚਿੱਟੇ ਆਲਾ। ਘੜੰਮ ਚੌਧਰੀਆਂ ਕੇ ਗੈਲ ਪੰਗਾ ਲੇਗਾ, ਜਮੀਓ ਭਾਂਡੇ ਮਾ ਵੜ ਜੇਗਾ। ਸੱਚੇ ਬੰਦੇ ਨੂੰ ਕੋਈ ਮੂੰਹ ਨਹੀਂ ਲਾਂਦਾ, ਦੱਸੋ ਕਿਤਰਾਂ ਵੋਟਾਂ ਮਾ ਖੜ ਜੇਗਾ। ਕਹਾ ਆਪਣੀ ਜੁੱਤੀ ਉਹ ਪੈਰ ਕੀ ਮੋਚ ਦਿਹਾ, ਗੈਲ ਖੜਨ ਵਾਲੇ ਉਹ ਫੱਟੀ ਪੋਚ ਦਿਹਾ। ਕੁੱਤਿਆਂ ਨੂੰ ਘੀ ਹਜਮ ਨਹੀਂ ਹੁੰਦਾ, ਵਿਚਾਰਾ ਮੌਤ ਕੁੱਤੇ ਕੀ ਮਰ ਜੇਗਾ। ਪੜ੍ਹੇ ਲਿਖੇ ਨੂੰ ਕੋਈ ਵੋਟ ਨਹੀਂ ਪਾਂਦਾ, ਪੱਕਾ ਉਹ ਵੀ ਹਰ ਜੇਗਾ। ਤਿੰਨ ਚਾਰ ਕੇ ਹੋਆਂ ਜਿਹੜੇ ਲੋਟ ਨਹੀਂ ਆਂਦੇ, ਸਾਰੇ ਪਿੰਡ ਮਾ ਫਿਰਾਂ ਗੇਮ ਘੁਮਾਉਂਦੇ। ਬਸ ਤਿੰਨ ਚਾਰ ਕੁ ਹੋਆਂ ਜਿਹੜੇ ਲੋਟ ਨਹੀਂ ਆਂਦੇ, ਸਾਰੇ ਪਿੰਡ ਮਾ ਫਿਰਾਂ ਖੌਰੂ ਪਾਂਦੇ। ਸਿਆਣੇ ਕਹਾਂ ਵੀ ਪੇਟੀ ਖਤਮ ਹੋ ਜੇ ਆ, ਜੇ ਇੱਕ ਸੇਬ ਵੀ ਸੜ ਜੇਗਾ। ਪੜ੍ਹੇ ਲਿਖੇ ਨੂੰ ਕੋਈ ਵੋਟ ਨਹੀਂ ਪਾਂਦਾ, ਪੱਕਾ ਉਹ ਵੀ ਹਰ ਜੇਗਾ। ਅੱਛਾ, ਸਕੂਲ, ਡਿਸਪੈਂਸਰੀ, ਖੇਡਾਂ, ਲਾਇਬ੍ਰੇਰੀ ਕੀ ਬਾਤ ਨਹੀਂ ਕਰਦੇ, ਸਭ ਟੋਬੇ ਮਾ ਤੇ ਫਿਰਾਂ ਬੁੱਟੀ ਕੱਢਦੇ। ਜਾਅਲੀ ਹਾਜ਼ਰੀ ਨਰੇਗਾ ਕੀ ਲਾਗਾ, ਇਨਕਾ ਤਸਲਾ ਪਾਪ ਗੈਲ ਭਰ ਜੇਗਾ। ਪੜ੍ਹੇ ਲਿਖੇ ਨੂੰ ਕੋਈ ਵੋਟ ਨਹੀਂ ਪਾਂਦਾ, ਪੱਕਾ ਉਹ ਵੀ ਹਰ ਜੇਗਾ। ਅੱਛਾ, ਫੈਸਲਾ ਕਿਸੇ ਕਾ ਹੋਣ ਨਹੀਂ ਦਿੰਦੇ, ਐਸੀ ਚਾਲ ਚਲਾਂ ਬਈ ਰੋਣ ਨਹੀਂ ਦਿੰਦੇ। म्हारे ਚਾਰ ਪੈਸੇ ਵੀ ਤਾਂ ਹੀ ਬਣੇਂਗੇ, ਜੇ ਬਾਜੀਗਰ ਝੂਰਾਂ ਕੇ ਗੈਲ ਲੜ ਜੇਗਾ। ਸੱਚੇ ਬੰਦੇ ਨੂੰ ਕੋਈ ਵੋਟ ਨਹੀਂ ਪਾਂਦਾ, ਦੱਸੋ ਕਿਤਰਾਂ ਵੋਟਾਂ ਮਾ ਖੜ ਜੇਗਾ। ਅੱਛਾ, ਠੰਡੇ ਪੈਸੇ ਅਰ ਡੱਬੇ ਚਲੇਂਗੇ, ਨਸ਼ਾ ਪੱਤਾ ਵੰਡ ਕਾ ਕਾਨੂੰਨ ਕੇ ਗੈਲ ਖੜੇਂਗੇ। ਘਰਾਂ ਜਵਾਕ ਅਰ ਜਨਾਨੀਆਂ ਰੋਜ਼ ਪਿੱਟੇਂਗੀਆਂ, ਜਦ ਡੈਡੀ ਬੋਤਲ ਲੇਕਾ ਪੜ ਜੇਗਾ। ਸੱਚੇ ਬੰਦੇ ਨੂੰ ਕੋਈ ਮੂੰਹ ਨਹੀਂ ਲਾਂਦਾ, ਦੱਸੋ ਕਿਤਰਾਂ ਵੋਟਾਂ ਮਾ ਖੜ ਜੇਗਾ। ਅੱਛਾ, ਜਿਹੜਾ ਸਾਈਕਲ ਪਾ ਨਹੀਂ ਚੜ੍ਹਿਆ, ਉਸ ਨੂੰ ਥਾਰ ਮਾ ਚੜ੍ਹਾਵੇਂਗੇ ਵੋਟਾਂ ਵਾਲੇ ਦਿਨ। ਜਿਹੜਾ ਕਦੇ ਸਾਈਕਲ ਪਾ ਨਹੀਂ ਚੜ੍ਹਿਆ, ਉਸ ਨੂੰ ਥਾਰ ਮਾ ਬਿਠਾਵੇਂਗੇ। 5 ਵਜੇ ਤੱਕ ਲਗਾ ਗਧੇ ਨੂੰ ਬਾਪ ਬਣਾਵੇਂਗੇ। ਮੰਦਰ ਮਾੜੀਆਂ ਮਾ ਵੀ ਮੁੱਦੇ ਗਿਰੇਂਗੇ ਔਰ ਲਗਾ ਜਮੀਓ ਬੇੜਾ ਤਰ ਜੇਗਾ। ਪੜ੍ਹੇ ਲਿਖੇ ਨੂੰ ਕੋਈ ਵੋਟ ਨਹੀਂ ਪਾਂਦਾ, ਪੱਕਾ ਉਹ ਵੀ ਹਰ ਜੇਗਾ। ਅੱਛਾ ਜੀ, ਗਲੀਆਂ ਨਾਲੀਆਂ ਤੇ ਬਾਹਰ ਤੋਂ ਆ ਜਾਓ, ਗਲੀਆਂ ਨਾਲੀਆਂ ਤੇ ਬਾਹਰ ਤੋਂ ਆ ਜੋ, ਕੋਈ ਚੱਜ ਸਹੂਰ ਕਾ ਕੰਮ ਕਰਾ ਜੋ, ਫਿਰ ਰਹਿੰਦੀ ਦੁਨੀਆ ਤੱਕ ਥਾਰਾ ਨੌ ਬੋਲਣੇ ਨੂੰ ਵਿਦਰੋਹੀ ਮੈਕ ਲੈ ਕਾ ਸਟੇਜ ਪਾ ਚੜ੍ਹ ਜੇਗਾ। ਲੈ ਸੱਚੇ ਬੰਦੇ ਨੂੰ ਕੋਈ ਮੂੰਹ ਨਹੀਂ ਲਾਂਦਾ, ਦੱਸੋ ਕਿੱਤਰਾਂ ਵੋਟਾਂ ਮਾ ਖੜ ਜੇਗਾ। ਔਰ ਪੜ੍ਹੇ ਲਿਖੇ ਨੂੰ ਕੋਈ ਵੋਟ ਨਹੀਂ ਪਾਂਦਾ, ਪੱਕਾ ਉਹ ਵੀ ਹਰ ਜੇਗਾ। ਥਾਰਾ ਸਾਰਿਆਂ ਕਾ ਬਹੁਤ ਬਹੁਤ ਧੰਨਵਾਦ। ਜੇ ਕਵਿਤਾ ਚੰਗੀ ਲੱਗੀ ਤਾਂ ਸਾਰੇ ਪਿੰਡਾਂ ਮਾ ਜ਼ਰੂਰ ਭੇਜੋ। ਜਿਉਂਦੇ ਵਸਦੇ ਰਹੋ, ਜ਼ਿੰਦਗੀ ਜਿੰਦਾਬਾਦ।